ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਤੇ ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਟਾਈਮ ਹੋ ਗਿਆ ਜੀ ਮਾਰਨਿੰਗ ਦੇ 7:15 ਤੇ ਅੱਜ ਜਸ਼ਨ ਨੂੰ ਆਪਣੇ ਨੂੰ ਤੀਜ ਦੀ ਛੁੱਟੀ ਹੈ ਜੀ। ਤੇ ਤਰੀਕ ਹੈ ਜੀ ਅੱਜ 7 ਤੇ ਦਿਨ ਹੈਗਾ ਅੱਜ ਬੁੱਧਵਾਰ ਦਾ। ਤੇ ਆਪਾਂ ਕਰਨ ਲੱਗੇ ਹਾਂ ਜੀ ਵੀਡੀਓ ਸਟਾਰਟ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਪਹਿਲੀ ਵਾਰ ਸਾਡਾ ਬਲੌਗ ਵੀਡੀਓ ਦੇਖ ਰਹੇ ਆ, ਪਲੀਜ਼ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ ਜੀ। ਵੀਡੀਓ ਵਧੀਆ ਲੱਗੀ ਲਾਈਕ ਜ਼ਰੂਰ ਕਰਿਓ ਜੀ ਤੇ ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਤੇ ਚਲੋ ਜੀ, ਕਰਦੇ ਹਾਂ ਆਪਾਂ ਵੀਡੀਓ ਸ਼ੁਰੂ। ਤੇ ਇੱਧਰ ਧੋ ਰੱਖਿਆ ਜੀ ਆਪਾਂ ਕੱਪੜੇ। ਕੱਪੜੇ ਤਾਂ ਧੋਤੇ ਟਾਈਮ ਨਾਲ ਹੀ, ਪਰ ਭੂਰ ਜਿਹੀ ਡਿੱਗੀ ਜਾਂਦੀ ਹੈਗੀ ਹੁਣ। ਤੇ ਬੱਦਲ ਬਾਈ ਬਹੁਤ ਜ਼ਿਆਦਾ ਹੋਈ ਪਈ ਹੈ, ਦੇਖੋ ਰੱਬ ਜਮਾ ਕਾਲਾ ਹੋਇਆ ਪਿਆ। ਤੇ ਮੀਂਹ ਅੱਜ ਤਾਂ ਵਧੀਆ ਜੀ, ਚਲੋ ਹਨਾ ਝੋਨੇ ਨੂੰ ਸਹਾਰਾ ਲੱਗ ਜੂਗਾ। ਤੇ ਬਸ ਜੀ ਮੈਂ ਧੋਣੀ ਹੈ ਕੱਪੜੇ, ਧੋ ਕੇ ਪਾਤੇ, ਬਸ ਇਕੱਲੇ ਪੌਣੇ ਰਹਿ ਗਏ ਧੋਣ ਵਾਲੇ। ਮੈਂ ਕਿਹਾ ਚੱਲ ਹੱਥਾਂ ਤੇ ਮਸਲ ਦਿੰਨੇ ਹਾਂ, ਆਪਾਂ ਕਦੇ ਮਸ਼ੀਨ 'ਚ ਨਹੀਂ ਪਾਏ ਹਨਾ, ਤੇ ਵਧੀਆ ਨਿੱਖਰ ਜਾਂਦੇ ਆ ਹੱਥਾਂ ਤੇ। ਤੇ ਚਲੋ ਜੀ ਧੋ ਲਈਏ ਆਪਾਂ ਪੌਣੇ ਤੇ ਫੇਰ ਮਿਲਦੇ ਹਾਂ ਤੁਹਾਨੂੰ। ਲਓ ਜੀ, ਆਪਾਂ ਧੋ ਰਹੇ ਹਾਂ ਪੌਣੇ ਤੇ ਹੱਥਾਂ ਤੇ ਜੀ ਵਧੀਆ ਨਾ ਸਾਰਾ ਵੀ ਆਟਾ ਜਾਂ ਤੇ ਜਿਵੇਂ ਕਿ ਘਿਓ ਜਿਹਾ ਹੁੰਦਾ ਹਨਾ ਰੋਟੀਆਂ ਤੇ ਲੱਗਿਆ ਜਿਹੜਾ, ਸਾਰਾ ਵਧੀਆ ਨਿੱਖਰ ਜਾਂਦੇ ਹੱਥਾਂ ਤੇ। ਮਸ਼ੀਨ 'ਚ ਇੰਨੀ ਚੰਗੀ ਤਰ੍ਹਾਂ ਨਿੱਖਰਦੇ ਨਹੀਂ, ਭਲਾਂ ਦੀ ਆਪਾਂ ਕਿੰਨਾ ਹੀ ਸਾਫ਼ ਪਾਣੀ ਪਾ ਕੇ ਮਸ਼ੀਨ 'ਚ ਗੇੜੇ ਦਵਾ ਦਈਏ, ਪਰ ਉਹ ਗੱਲ ਨਹੀਂ ਬਣਦੀ ਜਿਹੜੀ ਹੱਥਾਂ ਤੇ ਧੋ ਕੇ ਵਧੀਆ ਗੱਲ ਬਣਦੀ ਹੈ। ਤੇ ਬਸ ਜੀ ਬਸ ਕੱਪੜੇ ਸਾਰੇ ਧੋ ਕੇ ਪਾਤੇ ਸੀ, ਮੇਰੇ ਪੌਣੇ ਪੌਣੇ ਰਹਿ ਗਏ ਸੀ ਧੋਣ ਵਾਲੇ। ਮੈਂ ਕਿਹਾ ਚੱਲ ਧੋ ਦਾਂ, ਦੋ ਤਿੰਨ ਜਸ਼ਨ ਦੇ ਸੀ ਪੌਣੇ, ਸਕੂਲ ਆ ਬਾਬਾ, ਇਹ ਵੀ ਪੌਣੇ 'ਚ ਹੀ ਲੈ ਕੇ ਜਾਂਦਾ ਜੀ ਰੋਟੀ। ਆਪਾਂ ਕਦੇ ਵੀ ਕੋਈ ਜਿਵੇਂ ਚਾਂਦੀ ਦਾ ਵਰਕ ਹੁੰਦਾ ਜਾਂ ਹੋਰ ਕਾਗਜ਼ ਵਗੈਰਾ ਨਹੀਂ ਵਰਤੇ ਆਪਾਂ, ਇਸ ਕੁੱਬੀ ਪੌਣਿਆਂ 'ਚ ਹੀ ਲੈ ਕੇ ਜਾਂਦਾ। ਤੇ ਦੋ ਤਿੰਨ ਸੀਗੇ ਪੌਣੇ ਰੋਟੀ ਵਾਲੇ ਆਪਣੇ, ਤੇ ਇੱਕ ਅੱਧਾ ਊਂ ਹੋ ਜਾਂਦਾ ਰੋਟੀਆਂ ਰੋਟੀਆਂ ਝਾੜਨ ਵਾਲਾ। ਤੇ ਲਓ ਜੀ, ਆਪਾਂ ਧੋ ਰਹੇ ਸੀਗੇ ਪੌਣੇ। ਤਸੱਲੀ ਜਿਹੀ ਹੋ ਜਾਂਦੀ ਹੈ ਜੀ ਹੱਥਾਂ 'ਤੇ ਧੋ ਕੇ ਵੀ ਹਾਂ ਵਧੀਆ ਨਿੱਖਰ ਗਏ, ਚਿੱਟੇ ਚਿੱਟੇ ਨਿਕਲੇ ਜੀ ਪੌਣੇ। ਤੇ ਮੌਸਮ ਬਹੁਤ ਖਰਾਬ ਸੀਗਾ ਜੀ ਰੱਬ ਦਾ, ਤੇ ਬਸ ਐਂ ਸੀਗਾ ਵੀ ਸੁੱਕ ਜਾਣ ਕੱਪੜੇ ਛੇਤੀ ਤਾਂ ਚੰਗਾ। ਤੇ ਇੱਥੇ ਆਪਾਂ ਲੱਗ ਲਓ ਜੀ, ਇੱਧਰ ਮੈਂ ਲੱਗ ਗਈ ਪੋਚੇ ਲਾਉਣ ਤੇ ਆਪਾਂ ਸੁਆਹ ਇੱਧਰ ਲਾਤਾ ਕਮਰੇ 'ਚ ਤੇ ਚਾਦਰ ਚੂਦਰ ਝਾੜ ਕੇ ਵਿਛਾਤੀ ਤੇ ਗੈਲਰੀ 'ਚ ਲਾਤਾ। ਤੇ ਬਸ ਹੁਣ ਆਪਣੇ ਕੋਲੇ ਰਸੋਈ ਤੇ ਬੈਠਕ ਰਹਿ ਗਈ। ਚੌਂਤਰੇ ਤੇ ਦੇਖਦੇ ਹਾਂ ਅੱਜ ਲਾਵਾਂ ਅੱਜ ਨਾ ਲਾਵਾਂ, ਦੋ ਚਿੱਤਾ ਜੀ ਜਿਹਾ ਹੋਇਆ ਪਿਆ ਕਿਉਂਕਿ ਕਣੀਆਂ ਜਿਹੀਆਂ ਡਿੱਗੀ ਜਾਂਦੀਆਂ ਹੈਗੀਆਂ ਤੇ ਜ਼ਿਆਦੇ ਆ ਗਿਆ ਤਾਂ ਫਿਰ ਤਾਂ ਕੋਈ ਫਾਇਦਾ ਹੀ ਨਹੀਂ। ਦੇਖਦੇ ਹਾਂ ਚਲੋ ਉਹ ਛੋਟੇ ਚੌਂਤਰੇ ਤੇ ਜਿੱਥੇ ਆਪਾਂ ਰੋਟੀ ਬਣਾਉਣੇ ਹੁੰਦੇ ਹਾਂ, ਦੇਖਦੇ ਹਾਂ ਲਾਵਾਂ ਕਿ ਨਾ ਲਾਵਾਂ। ਤੇ ਚਲੋ ਜੀ, ਤੇ ਮੰਮੀ ਨੇ ਗੁੰਨ ਕੇ ਰੱਖਤਾ ਜੀ ਆਟਾ, ਕਿਉਂਕਿ ਪਸ਼ੂ ਹਜੇ ਨੀਰਾ ਖਾਈ ਜਾਂਦੇ ਸੀਗੇ। ਮੰਮੀ ਕਹਿੰਦੀ ਚੱਲ ਮੈਂ ਉਹਨੇ ਬੈਠੀ ਬੈਠੀ ਆਟਾ ਗੁੰਨ ਦਿੰਦੀ ਹਾਂ ਤੇ ਫਿਰ ਕਹਿੰਦੀ ਪਸ਼ੂ ਬਾਹਰ ਬੰਨ੍ਹ ਆਉਂਗੀ। ਤੇ ਲਓ ਜੀ, ਆਟਾ ਦਿੱਤਾ ਢਾਹ ਕੇ ਇੱਥੇ ਗੁੰਨ ਕੇ ਰੱਖਤਾ ਤੇ ਮੈਂ ਲਾਉਣੀ ਆ ਪੋਚੇ। ਤੇ ਕਣੀਆਂ ਮਾੜੀਆਂ ਮਾੜੀਆਂ ਡਿੱਗੀ ਜਾਂਦੀਆਂ, ਮੈਂ ਉਹਦਾ ਰਸੋਈ 'ਚ ਪੋਚਾ ਲਾ ਕੇ ਤੇ ਟੋਕਰਾ ਸਾਂਭਦਾ ਜੀ ਅੰਦਰ, ਨਹੀਂ ਸਾਰੇ ਭਾਂਡੇ ਫੇਰ ਦੁਬਾਰੇ ਧੋਣ ਵਾਲੇ ਹੋ ਜਾਣਗੇ, ਹੋਰ ਹੀ ਹੋ ਜਾਂਦੇ ਆ ਕਣੀਆਂ ਨਾਲ ਚਿਪਚਿਪੇ ਜੇ। ਤੇ ਚਲੋ ਜੀ, ਤੇ ਲਓ ਜੀ, ਇੱਧਰ ਆਪਣਾ ਤੁਹਾਨੂੰ ਦੇਸੀ ਸਟੈਂਡ ਦਿਖਾ ਕੇ ਕੱਪੜਿਆਂ ਵਾਲਾ। ਦੇਖੋ ਜੀ, ਪੌਣੇ ਧੋ ਕੇ ਪਾਤੇ ਇੱਥੇ ਮੈਂ ਸਟੈਂਡ, ਆਪਣੇ ਪੁਰਾਣੀ ਟਰੈਕਟਰ ਦੀ ਛਤਰੀ ਸੀਗੀ ਇਹ, ਤੇ ਉਹਦੇ ਤੇ ਪਾਤੇ ਆ। ਜਸ਼ਨੇ ਦੇ ਸਕੂਲ ਵਾਲੇ ਪਾਉਣੇ ਆ ਤੇ ਆ ਆਪਣੇ ਜਿਹੜੇ ਵੀ ਡੱਬਿਆਂ 'ਚ ਹੁੰਦੇ ਆ ਉਹ ਪਾਉਣੇ ਆ। ਤੇ ਜ਼ਿਆਦਾ ਖਰਾਬ ਜਿਹੇ ਹੋਏ ਪਏ ਸੀ ਕਿਉਂਕਿ ਉਹਦੇ ਆਲੂ ਵਾਲੇ ਪਰੌਠੇ ਜਿਹੇ ਬਣਾਏ ਸੀਗੇ ਤੇ ਪਰਸੋਂ ਦੇ ਧੋ ਮੈਂ ਕਰੀਏ ਨਹੀਂ, ਕੱਲ੍ਹ ਵੀ ਧੋਣੇ ਸੀ ਬਸ। ਕੱਲ੍ਹ ਵੀ ਥੋੜ੍ਹਾ ਜਿਹਾ ਉੱਠਣ 'ਚ ਲੇਟ ਹੋ ਗਏ ਤੇ ਅੱਜ ਫਿਰ ਮੈਂ ਕਿਹਾ ਚੱਲ ਅੱਜ ਪੌਣੇ ਧੋਣੇ, ਅੱਜ ਜਸ਼ਨੇ ਨੂੰ ਛੁੱਟੀ ਹੈ। ਤੇ 2-3 ਦਿਨਾਂ ਬਾਅਦ, ਵੈਸੇ ਹੁਣ ਤਾਂ ਡੇਲੀ ਬਦਲ ਦਿੰਦੇ ਆ। ਤੇ ਗੱਲ ਕਰ ਜਿੱਦੇ ਆਲੂ ਵਾਲੇ ਪਰੌਠੇ ਪਕਾਏ ਸੀ ਉਸ ਦਿਨ ਹਲਦੀ ਜੀ ਦਾ ਕਲਰ ਜਿਹਾ ਚੜ੍ਹ ਗਿਆ ਸੀ ਇਹਨਾਂ ਨੂੰ, ਤੇ ਮੈਂ ਕਿਹਾ ਚੱਲ ਅੱਜ ਧੋ ਦਿੰਦੇ ਆ। ਲਓ ਜੀ, ਇੱਥੇ ਲੱਗ ਗਏ ਸੀਗੇ ਆਪਾਂ ਪੋਚੇ ਲਾਉਣ। ਤੇ ਪਹਿਲਾਂ ਮੈਂ ਉੱਧਰ ਤਾਂ ਲਾਤੇ ਸੀ ਕਮਰਾ ਵਿਚਾਲ ਦੀ, ਫਿਰ ਮੈਂ ਵੀਡੀਓ ਬਣਾਉਣ ਲੱਗ ਗਈ ਤੇ ਫਿਰ ਮੈਂ ਇੱਧਰ ਰਸੋਈ ਚ ਲਾ ਲਈ ਸੀ। ਤੇ ਚੌਂਤਰੇ ਤੇ ਲਾਉਂਦੇ ਕਰਦੇ ਜਸ਼ਨ ਆ ਗਿਆ ਸੀ, ਖੇਤ ਗਿਆ ਸੀ ਇਹ। ਫਿਰ ਮੈਂ ਜਸ਼ਨ ਨੂੰ ਆਖਿਆ, ਮੈਂ ਕਿਹਾ ਪੁੱਤ ਵੀਡੀਓ ਬਣਾ ਦੇ। ਤੇ ਪਹਿਲਾਂ ਤਾਂ ਮੇਰਾ ਇਰਾਦਾ ਹੈ ਨਹੀਂ ਸੀਗਾ ਜੀ ਵੀ ਚੌਂਤਰੇ ਤੇ ਪੋਚਾ ਲਾਉਣ ਦਾ, ਮੈਂ ਕਿਹਾ ਮੌਸਮ ਜਿਹਾ ਖਰਾਬ ਹੋਇਆ ਪਿਆ ਗਾ। ਤੇ ਫਿਰ ਇਹ ਤੋਂ ਬਾਅਦ ਰੱਬ ਨੇ ਇੱਕਦਮ ਧੁੱਪ ਜੇ ਕੱਢ ਲਈ, ਬੱਦਲ ਜੇ ਪਤਾ ਨਹੀਂ ਕਿੱਧਰ ਹੀ ਲੈ ਗਿਆ। ਮੈਂ ਕਿਹਾ ਹੁਣ ਨਹੀਂ ਆਉਂਦਾ, ਚੱਲ ਮੈਂ ਕਿਹਾ ਮੈਂ ਲਾ ਦਿੰਦੀ ਹਾਂ ਤੇ ਸੁੱਚਾ ਜਿਹਾ ਹੋ ਜਾਂਦਾ ਹੈ ਨਾ ਪੋਚਾ ਲਾਏ ਤੋਂ ਚੌਂਤਰਾ। ਫਿਰ ਵੀ ਆਪਾਂ ਰੋਟੀ ਪਾਣੀ ਡੱਬੇ ਵਗੈਰਾ ਧਰ ਲੈਂਦੇ ਹਾਂ ਇੱਥੇ ਥੱਲੇ। ਤੇ ਮੈਂ ਲੱਗ ਗਈ ਸੀ ਜੀ ਪੋਚਾ ਲਾਉਣ। ਰੋਜ਼ ਪਤਾ ਨਹੀਂ ਜੀ ਇੰਨਾ ਰੋਜ਼ ਪੋਚਾ ਲਾਈਦਾ ਇੱਥੇ ਚੌਂਤਰੇ ਤੇ ਵੀ ਸਾਰੇ ਕਿਤੇ, ਪਤਾ ਨਹੀਂ ਰੇਤਾ ਰੋਜ਼ ਕਿੱਥੋਂ ਆਉਂਦਾ ਇੰਨਾ ਇੰਨਾ। ਮਾੜੀ ਮੋਟੀ ਪਰ ਹਵਾ ਜੀ ਚੱਲਦੀ ਰਹਿੰਦੀ ਹੈ ਜੀ, ਉਹੀ ਆਈ ਜਾਂਦਾ ਫਿਰ ਉਹ ਤੁਹਾਨੂੰ ਪਤਾ ਹੈ ਨਾ। ਤੇ ਦੂਜੇ ਤਾਂ ਜੀ ਆਪਾਂ ਕਮਰਿਆਂ ਵਗੈਰਾ 'ਚ ਤਾਂ ਉਹ ਸਟੈਂਡ ਵਾਲੇ ਪੋਚੇ ਨਾਲ ਲਾ ਦਿੰਦੇ ਹਾਂ, ਤੇ ਇੱਥੇ ਫਿਰ ਇਹਦੇ ਨਾਲ ਲਾਉਣੇ ਆ, ਉਹ ਫਿਰ ਘਸਦਾ ਨਹੀਂ। ਤੇ ਇੱਥੇ ਆਪਾਂ ਲੱਗ ਗਏ ਸੀ ਜੀ ਰੋਟੀ ਤਿਆਰੀ ਕਰਨ। ਲਓ ਜੀ, ਮੰਮੀ ਲੱਗ ਗਏ ਪੇੜੇ ਕਰਨ ਤੇ ਇੱਧਰ ਆਪਣਾ ਤਪ ਰਿਹਾ ਤੰਦੂਰ। ਚਟਨੀ ਰਗੜੀ ਸੀਗੀ ਆਪਾਂ ਤੇ ਢੱਕ ਦਈਏ ਚਟਨੀ। ਜਿਹਨੇ ਚਟਨੀ ਨਾ ਖਾਣੀ ਹੋਈ ਚਟਨੀ ਨਾ ਖਾ ਲੈਣਗੇ, ਜਿਹਨੇ ਆਪਾਂ ਰਾਤ ਬਣਾਈ ਸੀ ਕੜੀ, ਕੜੀ ਨਾ ਖਾਣੀ ਹੋਈ ਕੜੀ ਨਾ ਖਾ ਲੈਣਗੇ। ਲਓ ਜੀ, ਬਣਾ ਲਈਏ ਰੋਟੀ। ਲਓ ਜੀ, ਮੈਂ ਤੇ ਮੰਮੀ ਲੱਗ ਗਏ ਸੀਗੇ ਰੋਟੀ ਤੇ ਜਸ਼ਨ ਆਪਣਾ ਬਣਾ ਰਿਹਾ ਸੀ, ਕੈਮਰਾਮੈਨ ਆਪਣਾ ਅੱਜ ਘਰੇ ਹੀ ਹੈ, ਤੁਹਾਨੂੰ ਪਤਾ ਛੁੱਟੀ ਹੈ, ਤੇ ਬਣਾ ਰਿਹਾ ਸੀ ਜੀ ਵੀਡੀਓ। ਤੰਦੂਰ ਤੇ ਜੀ ਕਿਰਾਂ ਤਪਣ ਦੀ ਦੇਰ ਹੁੰਦੀ ਹੈ, ਜਮਾਂ ਟਾਈਮ ਨਹੀਂ ਲੱਗਦਾ, ਬਸ 5-10 ਮਿੰਟਾਂ 'ਚ ਸਾਰੀਆਂ ਰੋਟੀਆਂ ਲਹਿ ਜਾਂਦੀਆਂ। ਤੇ ਆਪਣਾ ਤੰਦੂਰ ਇਹ ਆਇਆ ਸੀ 500 ਦਾ। ਤੇ ਇਹ ਤੰਦੂਰ ਜੀ ਜਿਵੇਂ ਇੱਕ ਵਾਰੀ ਤਪਾ ਲਈਏ ਨਾ ਜੇ, ਤੇ ਹੁਣ ਜਿਵੇਂ ਅਸੀਂ ਹੁਣ ਜਿੰਨੀਆਂ ਰੋਟੀਆਂ ਸਾਰੇ ਸੈੱਟ ਚਾਰ ਪੰਜ ਜਣਿਆਂ ਦੀਆਂ ਹੁੰਦੀਆਂ, ਜੇ ਚਾਰ ਪੰਜ ਜਣਿਆਂ ਦੀਆਂ ਹੋਰ ਰੋਟੀਆਂ ਲਾਉਣੀਆਂ ਹੋਣ ਤਾਂ ਉਹ ਵੀ ਇਹ 'ਤੇ ਲੱਗ ਜਾਣ ਜੀ। ਬਹੁਤ ਜਦੋਂ ਇੱਕ ਵਾਰੀ ਤਪ ਜਾਂਦਾ ਤੇ ਦੁਬਾਰੇ ਤਪਾਉਣ ਦੀ ਲੋੜ ਨਹੀਂ ਪੈਂਦੀ, ਆਪਣੀਆਂ ਵਧੀਆ ਰੋਟੀਆਂ ਆ ਜਾਂਦੀਆਂ। ਜੇ ਹੋਰ ਵੀ ਰੋਟੀਆਂ ਲਾਉਣੀਆਂ ਹੋਣ ਉਹ ਵੀ ਆ ਜਾਣ।
ਬਹੁਤ ਹੀ ਜ਼ਿਆਦਾ ਸੇਕ ਹੁੰਦਾ ਜੀ। ਮੰਮੀ ਨੂੰ, ਮੈਂ ਤਾਂ ਮੰਮੀ ਨੂੰ ਤਾਂ ਹੀ ਦੇਖਿਆ ਨਹੀਂ, ਮੈਂ ਕਿਹਾ ਮੰਮੀ ਤੁਹਾਡੇ ਹੱਥ ਨੂੰ ਸੇਕ ਨਹੀਂ ਲੱਗਦਾ? ਮੈਂ ਇੱਕ ਦੋ ਵਾਰੀ ਟਰਾਈ ਕੀਤਾ ਜੀ, ਮੇਰੇ ਤਾਂ ਹੱਥ ਨੂੰ ਸੇਕ ਲੱਗ ਜਾਂਦਾ, ਨਾ ਤਾਂ ਰੋਟੀ ਚੰਗੀ ਤਰ੍ਹਾਂ ਚਿਪਦੀ ਹੈ ਵਿੱਚ, ਮੈਥੋਂ ਤਾਂ ਵਿੱਚ ਹੀ ਡਿੱਗ ਪੈਂਦੀ ਹੈ ਤੰਦੂਰ ਦੇ। ਮੰਮੀ ਬਥੇਰਾ ਆਖਦੇ ਮੈਨੂੰ ਸਿੱਖ ਲਾ, ਤੈਨੂੰ ਬਲ ਆ ਜਾਊਗਾ, ਮਾੜਾ ਮੋਟਾ ਸਿੱਖ ਲਾ। ਮੈਂ ਆਖ ਦਿੰਦੀ ਮੰਮੀ ਮੈਨੂੰ ਨਹੀਂ ਹਿਸਾਬ ਆਉਂਦਾ। ਮੰਮੀ ਆਖਦੀ ਹਿਸਾਬ ਤਾਂ ਆ ਜੇ ਤੈਨੂੰ ਸਰਦਾ। ਮੈਂ ਕਿਹਾ ਕਿਵੇਂ ਲਾ ਲਓ ਚੱਲ, ਜਿਵੇਂ ਤੁਹਾਡਾ ਜੀ ਕਰਦਾ ਉਵੇਂ ਕਿਵੇਂ ਮਰਜ਼ੀ ਮੰਨ ਲਓ। ਤੇ ਲਓ ਜੀ, ਇੱਥੇ ਆਪਾਂ ਲੱਗ ਗਏ ਸੀ ਰੋਟੀ ਖਾਣ। ਰੋਟੀ ਰਾਟੀ ਪਕਾ ਲਈ ਸੀ, ਖੇਤ ਵਾਲਿਆਂ ਦੀ ਰੋਟੀ ਦਿੱਤੀ ਸੀ ਆਪਾਂ ਭੇਜ ਜੀ। ਤੇ ਕੌਲੇ 'ਚ ਪਾ ਰੱਖੀ ਸੀ ਜੀ ਲੱਸੀ। ਤੁਸੀਂ ਆਖੋਗੇ ਐਡਾ ਵੱਡਾ ਕੌਲਾ। ਅਸੀਂ ਜੀ ਸਾਰੇ ਜਣੇ ਨਾ ਵੀ ਚਾਰ ਪੰਜ ਕੌਲੇ ਆ ਸਾਡੇ, ਤੇ ਜਿਵੇਂ ਰੋਟੀ ਪਾਣੀ ਧਾਣੀ ਵੀ ਰੋਟੀ ਖਾਣੇ ਨੇ ਪਾਉਣਾ ਹੋਵੇ ਜਾਂ ਤੇ ਜਿਵੇਂ ਲੱਸੀ ਪਾਉਣੀ ਹੋਵੇ, ਵਧੀਆ ਵੱਡੇ ਕੌਲੇ ਹੈਗੇ, ਕੇਰਾਂ ਹੀ ਪੈ ਜਾਂਦੇ ਇਹਦੇ ਵਿੱਚ, ਦੁਬਾਰੇ ਦੁਬਾਰੇ ਨਹੀਂ। ਬਾਕੀ ਇਹ ਮੰਜੇ ਮੁੰਜੇ ਤੇ ਜਾਂ ਬੈੱਡ ਤੇ ਜਿਵੇਂ ਧਰਨਾ ਹੋਵੇ ਹੈ ਨਾ, ਵਧੀਆ ਟਿਕ ਜਾਂਦਾ, ਗਲਾਸ ਵਗੈਰਾ ਨਹੀਂ ਉਹ ਹੁੰਦਾ। ਤੇ ਆਪਾਂ ਲੱਗ ਗਏ ਸੀ ਜੀ ਇਹ ਤੋਂ ਬਾਅਦ ਰੋਟੀ ਰੂਟੀ ਖਾ ਕੇ ਭਾਂਡੇ ਭੁੰਡੇ ਚੱਕ ਕੇ ਮਾੜੀ ਮੋਟੀ ਡਸਟਿੰਗ ਜੀ ਕਰਨ। ਰੇਤਾ ਜੀ ਪਤਾ ਨਹੀਂ ਮਾੜਾ ਮਾੜਾ ਜਦੋਂ ਝਾੜੂ ਮਾਰਦੇ ਆ, ਪਤਾ ਨਹੀਂ ਤਾਂ ਉਦੋਂ ਹੀ ਉੱਡਦਾ ਗਾ ਤੇ ਐਂ ਚੜ੍ਹ ਜਾਂਦਾ ਮਾੜੇ ਬੈੱਡ ਵਗੈਰਾ ਤੇ, ਸ਼ੀਸ਼ੇ ਤੇ, ਸਾਰੇ ਕਿਤੇ ਮਾਰਨਾ ਪੈਂਦਾ ਜੀ ਕੱਪੜਾ। ਤੇ ਬਾਕੀ ਆਏਂ ਆ ਵੀ ਜਿੰਨਾ ਚਿਰ ਜੀ ਐਂ ਸਾਰਾ ਕਲੀਨ ਨਾ ਹੋਵੇ ਵਧੀਆ ਹੈ ਨਾ, ਓਨਾ ਚਿਰ ਜੀ ਐਂ ਨਹਾ ਨੂਹ ਕੇ ਬੈਠਿਆ ਵੀ ਨਹੀਂ ਜਾਂਦਾ। ਐਂ ਅਲਖਤ ਜਿਹੀ ਆਈ ਜਾਂਦੀ ਹੈ ਵੀ ਜੇ ਕੋਈ ਕੰਮ ਰਹਿ ਜੇ ਹੈ ਨਾ, ਅੱਜ ਆਹ ਕੰਮ ਰਹਿ ਗਿਆ। ਤੇ ਵਧੀਆ ਬੈੱਡ ਬੁੱਡ ਸਾਫ਼ ਹੋਣ ਤੇ ਵਧੀਆ ਸ਼ੀਸ਼ਾ ਵਗੈਰਾ ਵਧੀਆ ਸਾਫ਼ ਹੋਵੇ ਨਾ, ਫਿਰ ਐਂ ਵਧੀਆ ਬੈਠਣਾ ਸੌਖਾ ਹੋ ਜਾਂਦਾ। ਤੇ ਬਾਕੀ ਜੀ ਇਹ ਤਾਂ ਰੋਜ਼ ਵਾਲਾ ਕੰਮ ਹੀ ਆ ਹੈ ਨਾ, ਇਹ 'ਚ ਕਿਹੜਾ ਕੁਛ ਨਵਾਂ ਗਾ, ਇਹ ਤਾਂ ਰੋਜ਼ ਹੀ ਕਰਨਾ ਪੈਂਦਾ। ਲਓ ਜੀ, ਆਪਾਂ ਲੱਗ ਗਏ ਸੀ ਕੂਲਰ ਸਾਫ਼ ਕਰਨ। ਬਸ ਜੀ, ਇਹ ਤੋਂ ਬਾਅਦ ਮੈਂ ਧਰ ਲਈ ਸੀਗੀ ਚਾਹ। ਮੈਂ ਕਿਹਾ ਚਾਹ ਚੂ ਕਰਕੇ ਮੈਂ ਕਿਹਾ ਖੇਤ ਭੇਜ ਦਈਏ। ਤੇ ਮੁੜ ਕੇ ਫਿਰ 10 ਵੱਜ ਗਏ ਸੀਗੇ, ਉਹਨਾਂ ਦਾ ਹੀ ਆਖ ਦੇਣਾ ਚਾਹ ਨਹੀਂ ਬਣੀ ਹਜੇ। 10:30 ਵਜੇ ਦਿਨ ਆਪਾਂ ਚਾਹ ਭੇਜਤੀ ਸੀਗੀ ਜੀ ਖੇਤ। ਲਓ ਜੀ, ਕੰਮ ਧੰਦਾ ਆਪਣਾ ਨਿਬੜ ਗਿਆ ਸਾਰਾ ਤੇ ਬਸ ਮੈਂ ਧਰ ਰੱਖੀ ਹੈ ਚਾਹ। ਟਾਈਮ ਹੋ ਗਏ 10 ਵੱਜ ਕੇ 10 ਮਿੰਟ। ਲਓ ਜੀ, ਚਾਹ ਆਪਣੀ ਉਬਲਣ ਵਾਲੀ ਹੈ। ਆਪਾਂ ਚੱਕ ਲਿਆ ਦੁੱਧ ਤੇ ਮੰਮੀ ਗਏ ਆ ਜੀ ਫਲੀਆਂ ਲੈਣ। ਮੰਮੀ ਕਹਿੰਦੀ ਚੱਲ ਤੂੰ ਚਾਹ ਪਾਣੀ ਕਰਕੇ ਕਹਿੰਦੀ ਖੇਤ ਭੇਜ ਦੇ ਚਾਹ। ਰੋਟੀ ਵੀ ਡੈਡੀ ਦੀ ਖੇਤ ਗਈ ਸੀਗੀ ਤੇ ਜਸ਼ਨ ਦੇ ਡੈਡੀ ਤਾਂ ਘਰੇ ਖਾ ਗਏ ਸੀਗੇ ਤੇ ਨਾਲੇ ਡੈਡੀ ਦੀ ਲੈ ਗਏ ਸੀਗੇ ਰੋਟੀ। ਤੇ ਜਸ਼ਨ ਫੜਾ ਆਊਗਾ ਚਾਹ, ਤਾਂ ਮੈਂ ਚਾਹ ਕਰਕੇ ਇਹਨੂੰ ਫੜਾ ਦੂੰਗੀ, ਡੋਲਣੀ ਚ ਪਾ ਦੂੰਗੀ। ਲੈ ਜਾਏਗਾ ਚਾਹ ਖੇਤ?
ਲੈ ਜੂੰਗਾ।
ਹੈਂ?
ਲੈ ਜੂੰਗਾ।
ਲੈ ਜੂਗਾ। ਤਿਆਰ ਹੀ ਰਹਿੰਦਾ ਹੈ ਯਾਰ ਮੈਂ ਤਾਂ ਮੋਟਰਸਾਈਕਲ ਚਲਾਉਣ ਨੂੰ। ਜੱਸੂ, ਲਾਈਟ ਹੈ ਨਹੀਂ ਓਏ? ਹੈਂ ਪੁੱਤ?
ਹੈਗੀ ਆ।
ਤੂੰ ਕੂਲਰ ਬੰਦ ਕਰ ਰੱਖਿਆ।
ਲਓ ਜੀ, ਆਪਾਂ ਪਾ ਲਈਏ ਚਾਹ 'ਚ ਦੁੱਧ। ਤੇ ਬੱਦਲ ਐਂ ਗੇੜੇ ਖਾਂਦਾ ਫਿਰਦਾ, ਤੁਹਾਨੂੰ ਦਿਸਦਾ ਨਹੀਂ ਹੋਣਾ ਵਿੱਚ ਦੀ। ਆ ਦੇਖੋ, ਕਾਲੀਆਂ ਘਟਾਵਾਂ ਬਣ ਬਣ ਆਈ ਜਾਂਦੀਆਂ। ਧੁੱਪ ਹੈ ਨਹੀਂ ਜਮਾਂ ਵੀ ਅੱਜ, ਤੇ ਕੱਪੜੇ ਸੁੱਕਣ ਦੇ ਹਜੇ ਕੋਈ ਚਾਂਸ ਹੈ ਨਹੀਂਗੇ ਕਿਉਂਕਿ ਧੁੱਪ ਹੈ ਨਹੀਂ। ਉਹ ਹਵਾ ਜੀ ਤਾਂ ਚੱਲੀ ਜਾਂਦੀ ਹੈ, ਹਵਾ ਜੀ ਨਾਲ ਵੀ ਊਂ ਕਾਫੀ ਸੁੱਕ ਵੀ ਗਏ, ਅੱਧ ਵਿਚਾਲਾ ਜਿਹਾ ਹੋ ਗਿਆ। ਤੇ ਚਲੋ ਹੋਰ ਸੁੱਕੀ ਜਾਣਗੇ। ਅੱਗੇ ਤਾਂ ਜਿਵੇਂ ਧੁੱਪ ਹੁੰਦੀ ਸੀ ਇਸ ਵੇਲੇ ਨੂੰ ਸਾਰੇ ਸੁੱਕ ਜਾਂਦੇ ਸੀ ਤੇ ਮੈਂ ਨਹਾ ਨੂਹ ਕੇ ਫਿਰ ਮੈਂ ਲਾਹ ਲੈਂਦੀ ਸੀ ਕੱਪੜੇ ਤਾਰ ਤੋਂ। ਚਲੋ ਸੁੱਕ ਜਾਣਗੇ, ਬਾਕੀ ਰੱਬ ਦਾ ਪ੍ਰੋਗਰਾਮ ਦਾ ਵੀ ਨਹੀਂ ਪਤਾ ਕਦੋਂ ਆ ਜੇ। ਲਓ ਜੀ, ਚਾਹ ਆਪਣੀ ਬਸ ਹੁਣ ਬਣ ਜੂਗੀ, ਫਿਰ ਨਹਾ ਨੂਹ ਕੇ ਫਿਰ ਪੀਵਾਂਗੇ ਚਾਹ। ਤੇ ਪਲੀਜ਼ ਸਾਰੇ ਜਣਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਆਪਣੇ ਜਿਹੜੀ ਐਡ ਆਉਂਦੀ ਆ ਹਨਾ, ਉਹ ਜਿਹੜੀ ਉਹਨੂੰ ਸਕਿੱਪ ਨਾ ਕਰਿਆ ਕਰੋ ਪਲੀਜ਼ ਜੀ, ਆਪਣੇ ਡਾਲਰ ਬਣ ਜਾਣ ਹਨਾ। ਤੇ ਜਿਵੇਂ ਤੁਸੀਂ ਸਾਰੇ ਜਣੇ ਜਿਹੜੇ ਵੀ, ਮੈਨੂੰ ਪਤਾ ਵੀ ਜਿਹੜੇ ਸਾਰੇ ਜਣੇ ਜਿੰਨੇ ਵੀ ਜਣੇ ਕਮੈਂਟ ਕਰਦੇ ਆ ਉਹ ਤਾਂ ਨਹੀਂ ਐਡ ਸਕਿੱਪ ਕਰਦੇ ਹੋਣੇ ਹਨਾ, ਤੇ ਦੂਜੇ ਵੀ ਜਿਹੜੇ ਸਾਰੇ ਹੈਗੇ ਜਿਹੜੇ ਕਮੈਂਟ ਨਹੀਂ ਕਰਦੇ ਹਨਾ, ਲਾਈਕ ਕਰਦੇ ਆ ਜਿਹੜੇ ਇਕੱਲਾ, ਤੇ ਤੁਸੀਂ ਵੀ ਸਾਰੇ ਜਣੇ ਜੀ ਐਡ ਨੂੰ ਸਕਿੱਪ ਨਾ ਕਰਿਆ ਕਰੋ, ਕੋਈ 2 ਮਿੰਟਾਂ ਦੀ ਗੱਲ ਹੁੰਦੀ ਆ। ਤੇ ਇੰਨਾ ਕੁ ਸਾਥ ਦਿਓ ਜੀ ਸਾਰੇ ਜਣੇ, ਤੇ ਤਾਂ ਕਿ ਆਪਣੇ ਜਲਦੀ ਜਲਦੀ ਡਾਲਰ ਕੰਪਲੀਟ ਹੋ ਜਾਣ ਜੀ। ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ ਜੀ, ਪਲੀਜ਼ ਜੀ ਸਾਰੇ ਸਾਥ ਦਿਓ ਤੇ ਐਡ ਨੂੰ ਸਕਿੱਪ ਨਾ ਕਰਿਆ ਕਰੋ। ਲਓ ਜੀ, ਬਾਹਰ ਦੇਖੋ ਇੱਧਰ ਪਸ਼ੂ, ਚਾਹ ਚੂ ਕਰਕੇ ਮੈਂ ਆ ਗਈ ਸੀ ਉਧਰੋਂ, ਤੇ ਪਸ਼ੂ ਦੇਖੋ ਆਰਾਮ ਨਾਲ ਬੈਠੇ ਆ। ਤੇ ਹੁਣ ਤਾਂ ਜੀ 2-3 ਦਿਨ ਹੋ ਗਏ ਨਵਾਏ ਵੀ ਨਹੀਂ, ਕਿਉਂਕਿ ਮੌਸਮ ਵਧੀਆ ਤੇ ਲਿਬੜਦੀਆਂ ਵੀ ਹੈ ਨਹੀਂ ਤੇ ਵਧੀਆ। ਅੱਗੇ ਤਾਂ ਹੌਂਕਣ ਲੱਗ ਜਾਂਦੀਆਂ ਸੀ, ਦਿਨ ਵੀ ਦੀ 1-2 ਵਾਰੀ ਨਵਾਉਣੀਆਂ ਪੈਂਦੀਆਂ ਸੀਗੀਆਂ, ਤੇ ਹੁਣ ਤਾਂ ਵਧੀਆ ਵਧੀਆ ਬੈਠੀਆਂ ਦੇਖੋ ਗਾਲਾਂ ਕਰੀ ਜਾਂਦੇ। ਜਦੋਂ ਪਸ਼ੂ ਆਏ ਰੱਜ ਕੇ ਜੇ ਗਾਲਾਂ ਕਰੀ ਜਾਂਦੇ, ਮਨ ਨੂੰ ਸ਼ਾਂਤੀ ਜਿਹੀ ਮਿਲਦੀ ਹੈ ਵੀ ਹਾਂ ਹਾਂ ਰੱਜੇ ਬੈਠੇ ਆ, ਹੁਣ ਸਾਰਾ ਦਿਨ ਬੈਠੇ ਰਹਿਣਗੇ ਵਧੀਆ। ਤੇ ਹਵਾ ਬਹੁਤ ਸੋਹਣੀ ਚੱਲੀ ਜਾਂਦੀ ਹੈ ਜੀ ਬਾਹਰ, ਤੇ ਤੁਹਾਨੂੰ ਦਿਖਾਵਾਂ, ਆ ਦੇਖੋ ਵਧੀਆ ਹਵਾ ਚੱਲੀ ਜਾਂਦੀ ਹੈ। ਤੇ ਮੰਮੀ ਤੋੜ ਲਿਆਏ ਜੀ ਫਲੀਆਂ, ਮੰਮੀ ਗਏ ਸੀ ਫਲੀਆਂ ਤੋੜਨ, ਤੇ ਮੈਂ ਚਾਹ ਪਾਣੀ ਕਰਦੀ ਸੀ, ਮੈਂ ਕਿਹਾ ਚੱਲ ਖੇਤ ਜਾਊਗਾ ਚਾਹ, ਚਾਹ ਜਾਊਗੀ। ਤੇ ਮੰਮੀ ਲੈ ਆਏ ਫਲੀਆਂ। ਨਹਾ ਲਓ ਤੁਸੀਂ, ਨਹਾਉਣਾ ਤਾਂ ਪਹਿਲਾਂ। ਹੋਰ ਮੈਂ ਤਾਂ ਹੀ ਮਨਾਤੀ, ਮੈਂ ਕਿਹਾ ਮੰਮੀ ਕੰਡ ਹੋਊਗੀ ਲੱਗੀ, ਫਲੀਆਂ ਤੋੜ ਕੇ ਲਿਆਏ ਜੀ ਮੰਮੀ।
ਸਾਰੇ ਨੈਣਾ ਨੇ ਉੱਥੇ ਰੱਖੇ।
ਹੈ ਨਹੀਂ ਸੀ।
ਵਾਧੂ ਦਾ ਫਲੀਆਂ ਤਾਂ।
ਹੈਗੀਆਂ।
ਦੂਜੇ ਦੂਜੇ ਆ ਜਿਹੜੇ ਇੱਕ ਨਾਲ ਦਾ ਨਹੀਂ ਹੁੰਦਾ।
ਜਿਹੜੇ ਤਾਂ ਉਹ ਹੁੰਦਾ ਜ਼ਿਆਦੇ ਟਾਹਣੀਆਂ ਜਿਹੀਆਂ ਹੁੰਦੀਆਂ ਉਹ ਆ।
ਥੱਲੇ ਤੋਂ ਲੈ ਕੇ ਜੜਾਂ ਤੋਂ ਲੈ ਕੇ।
ਹਾਂ ਹਾਂ ਉਹ। ਚਲੋ ਜੀ, ਅੱਜ ਤਾਂ ਆਪਾਂ ਬਣਾਵਾਂਗੇ ਫਲੀਆਂ ਫਲੀਆਂ ਫਲੀਆਂ।
ਤੇ ਹੋਰ ਜਸ਼ਨ ਦੇ ਡੈਡੀ ਨੂੰ ਸੁੱਕੀ ਸਬਜ਼ੀ ਬੁੱਕਾ ਬਹੁਤ ਘੱਟ ਪਸੰਦ ਹੈ ਜੀ, ਤੇ ਬਹੁਤ ਘੱਟ ਖਾਂਦੇ ਆ ਸੁੱਕੀ ਸਬਜ਼ੀ। ਤਰੀ ਵਾਲੀ ਸਬਜ਼ੀ ਤਾਂ ਖਾ ਲੈਂਦੇ ਆ ਕਿੰਨੀ ਮਰਜ਼ੀ ਹੋਵੇ, ਸੁੱਕੀ ਸਬਜ਼ੀ ਪੂਰਾ ਨੱਕ ਮਾਰ ਕੇ ਖਾਂਦੇ ਆ।
ਉਦੋਂ ਦਿਨ ਮੈਂ ਤਾਂ ਕੜਵਾ ਪੈਂਦਾ।
ਮੰਮੀ ਕਹਿੰਦੇ ਐਡੀ ਸਵਾਦ ਲੱਗਦੀ ਹੈ, ਇੰਨਾ ਮੱਥਾ ਪਹਿਲਾਂ ਤੋੜ ਕੇ ਲਿਆਉਣੇ ਆ, ਡੋਂਗਦੇ ਆ, ਚੀਰਦੇ ਆ, ਫਿਰ ਤੁਹਾਨੂੰ ਪਤਾ ਹੈ ਫਲੀਆਂ ਦੀ ਸਬਜ਼ੀ ਹੈ ਨਾ ਕਿੱਡੀ ਸਵਾਦ ਬਣਦੀ ਹੈ। ਤੇ ਲਓ ਜੀ, ਬਸ ਹੁਣ ਆਪਾਂ ਆਉਣੇ ਆ ਨਹਾ ਧੋ ਕੇ ਤੇ ਮਿਲਦੇ ਆ ਤੁਹਾਨੂੰ ਫੇਰ ਆਪਾਂ। ਤੇ ਅੱਜ ਦੀ ਵੀਡੀਓ ਦਾ ਕਰਦੇ ਆ ਆਪਾਂ ਇੱਥੇ ਐਂਡ ਜੀ। ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਦੇ ਨਾਲ। ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ ਤੇ ਪਹਿਲੀ ਵਾਰ ਸਾਡੀ ਵੀਡੀਓ ਦੇਖ ਰਹੇ ਆ, ਤੇ ਚੈਨਲ ਨੂੰ ਜਰੂਰ ਕਰ ਲਿਓ ਜੀ ਸਬਸਕ੍ਰਾਈਬ ਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਆ ਕਰੋ। ਤੇ ਚਲੋ ਜੀ, ਮਿਲਦੇ ਆ ਆਪਾਂ ਨੈਕਸਟ ਵੀਡੀਓ ਦੇ ਨਾਲ। ਹੱਸਦੇ ਰਹੋ, ਬਸਦੇ ਰਹੋ। ਸਾਡੀ ਵੀਡੀਓ ਚਾਹ ਦਾ ਟਾਈਮ ਹੋ ਗਿਆ, ਐਵੇਂ ਇਸੇ ਤਰ੍ਹਾਂ ਦੇਂਦੇ ਰਹੋ ਜੀ। ਤੇ ਬਾਏ ਬਾਏ ਜੀ ਤੇ ਸਤਿ ਸ਼੍ਰੀ ਅਕਾਲ।